ਤੇ ਯਾਰ ਲੋਕ ਤਾਂ ਗੰਢੇ ਵਾਹਨ ਚਲਾਉਂਦੇ ਬਾਈ ਵਧੀਆ ਐ।
ਵਾਹਣ ਚ ਆਏ ਆ ਬਈ, ਇਹ ਹੈਗਾ ਕੱਚਾ ਗੰਢਾ ਭੂਕਾਂ ਵਾਲਾ, ਵੱਟ ਤੇ ਥੋੜੀ ਜਿਹੀ ਗਰੋਥ ਲੱਗੇ ਤਾਂ ਵਾਹਣ ਚ ਹੀ ਹੈ ਤੇ ਪਰ ਇਹ ਗਰੋਥ ਜ਼ਿਆਦਾ ਕਰਦਾ ਵੱਟ ਤੇ।
ਨਹੀਂ, ਇਹ ਵੀ ਵਾਹਨ 'ਚ ਹੀ ਲੱਗੇ ਹੁੰਦਾ। ਹਾਂ, ਇਹ ਤੇ ਬੈੱਡ, ਇੱਕ ਬੈੱਡ ਤੇ ਵੀ ਲਾਉਂਦੇ ਆ, ਬੈੱਡ ਬਣਾ ਕੇ ਚੌੜੇ।
ਬੈੱਡ ਬਣਾ ਕੇ ਵੀ ਲੱਗ ਜਾਂਦੇ। ਹਾਂ,
ਤੇ ਇਹ ਫਿਰ ਤੁਸੀਂ ਵੱਟਾਂ ਕਿਉਂ ਚੁਣੀਆਂ?
ਇਹ ਵੱਟਾਂ ਐ ਮੇਰੇ ਕੋਲ ਹਲ ਵੱਟਾਂ ਵਾਲੇ ਸੀ,
ਅੱਛਾ, ਛੋਟਾ ਇੰਜਣ ਆ ਤੁਹਾਡੇ ਕੋਲ ਜਿਹੜਾ ਉਹ ਟਰੈਕਟਰ ਵਾਲਾ ਹੈ, ਹੱਥ ਵਾਲੇ ਨਾਲ ਪਾਇਆ ਸਾਰੇ ਬਾਈ, ਹੱਥ ਵਾਲੇ ਨਾਲ ਪਾਇਆ।
ਛੋਟਾ ਇੰਜਨ ਆ, ਇਹ ਹੱਥ ਵਾਲੇ ਨਾਲ ਪਾਏ ਆ। ਹਾਂ, ਸਾਰੇ ਹੱਥ ਵਾਲੇ ਨਾਲ। ਹਾਂ,
ਤੇ ਜਿਹੜੇ ਹੁਣ ਬਾਈ ਵਿੱਚ ਆ ਵੀ ਲਾਈ ਬੈਠੇ ਜਿਹੜਾ ਆਹ ਪੋਲੀ ਸ਼ੀਟ।
ਇਹ ਕੱਦੂ ਆ,
ਅੱਛਾ, ਇਹਦੇ ਚ ਹਾਂ
ਇਹਦੇ 'ਚ ਕੱਦੂ ਲੱਗੇ ਹੋਏ ਆ ਬਈ। ਆ ਜਦੋਂ ਨੂੰ ਕੱਦੂਆਂ ਨੇ ਕਾਮਯਾਬ ਹੋਣਾ, ਵੱਲਾਂ ਵਧਣੀਆਂ, ਉਦੋਂ ਨੂੰ ਆ ਜਿਹੜੇ ਆਪਣੇ ਆ ਗੰਢੇ ਪੱਟੇ ਜਾਣਗੇ, ਗੰਢਿਆਂ ਦੀ ਥਾਂ ਤੇ ਕੱਦੂ ਆ ਜਾਣਗੇ।
ਹਾਂ। ਅੱਛਾ, ਆਹ ਗੰਢੇ ਉਦੋਂ ਪੱਟੇ ਜਾਣਗੇ ਤੇ
ਹਾਂ, ਗੰਢੇ ਯਾਨੀ ਕਿ ਅੱਜ ਤੋਂ 40 ਦਿਨਾਂ ਨੂੰ ਪੱਟੇ ਜਾਣਗੇ ਇਹ, ਤੇ ਫਰਵਰੀ ਦੇ ਵਿੱਚ ਇਹਨੇ ਕਿਤੇ ਜਾ ਕੇ ਇੱਥੇ ਖੁੱਲ੍ਹੇ ਥਾਂ 'ਚ ਆਉਣਾ।
40 ਦਿਨਾਂ ਨੂੰ ਇਹ ਪੱਟੇ ਜਾਣਗੇ, ਖੁੱਲੇ ਥਾਂ ਜਾਣਾ।
ਹਾਂ,
ਇਹ ਬਾਈ ਗੁਰਵਿੰਦਰ ਪਹਿਲਾਂ ਤੋਂ ਪਲੈਨਿੰਗ ਕਿਉਂ ਕਿਵੇਂ ਫਿਰ ਬਹੁਪਾਤੀ ਖੇਤੀ 'ਚ ਫਾਇਦਾ ਬਾਈ ਜੇ ਆਪਾਂ
ਇਹਦੇ 'ਚ ਹਾਂ ਬਈ ਐਂ ਆ, ਇਹਦੇ 'ਚ ਨਾ ਆਹ ਕਹਿੰਦੇ ਹੁੰਦੇ ਆ ਦੋ ਤਰ੍ਹਾਂ ਦੀ ਖੇਤੀ ਹੋਈ, ਨਾਲ ਤਾਂ ਕੱਦੂਆਂ ਦਾ ਆਪਣੀ ਮੇਨ ਫਸਲ ਆ ਜਿਹੜੀ ਉਹਦਾ ਕੱਦੂਆਂ ਦੀ ਹੈਗੀ ਆ।
ਇਹ ਬਾਈ ਕਿਵੇਂ ਚੱਕਦੇ ਪਾਣੀ ਜਾਂ ਕਿਵੇਂ?
ਇਹਦਾ ਫਿਰ ਪਾਣੀ ਕੇ ਵੀ ਤਰੇਲ ਨਾਲ ਆ ਜਾਂਦਾ ਨਾ ਪਾਣੀ ਅੰਦਰਲੇ ਪਾਸੇ।
ਅੱਛਾ, ਅੰਦਰਲੇ ਪਾਸੇ ਇਹ ਝਾੜਨਾ ਪੈਂਦਾ।
ਹਾਂ, ਝਾੜ ਜੇ ਵਧੀਆ ਰਹਿੰਦਾ, ਥੱਲੇ ਨਾਲ ਤਾਂ ਸਲਾਬ ਬਣੀ ਰਹਿੰਦੀ ਹੈ।
ਠੀਕ ਹੈ, ਠੀਕ ਹੈ।
ਤੇ ਆਪਣੀ ਮੇਨ ਫਸਲ ਤਾਂ ਬਈ ਕੱਦੂਆਂ ਦੀ ਹੈ, ਤੇ ਜਿਹੜਾ ਆਹ ਥਾਂ ਆਪਾਂ ਨੂੰ ਛੱਡਣਾ ਹੀ ਪੈਣਾ ਕੱਦੂਆਂ ਦੇ ਵਿੱਚ ਵੱਲਾਂ ਵਾਸਤੇ।
ਹੂੰ ਹੂੰ ਖਾਲੀ। ਹਾਂ ਹਾਂ।
ਜੇਕਰ ਆਪਾਂ ਇਹਦੇ 'ਚ ਗੰਢੇ ਨਹੀਂ ਲਾਉਂਦੇ ਬਈ ਜਾਂ ਕੋਈ ਹੋਰ ਸਬਜ਼ੀ ਨਹੀਂ ਲਾਉਂਦੇ, ਇਹ ਮੰਨ ਲਓ ਵੀ 60-65 ਦਿਨ ਵਿਹਲਾ ਹੀ ਰਹੂਗਾ, ਤੇ ਨਾਲੇ ਕੱਖ ਵੀ ਚੱਲ ਨਾ ਹੋਣਗੇ ਤਾਂ ਸੁੱਕਾ ਰਹੂਗਾ, ਪਰ ਵਿਹਲਾ ਰਹੂਗਾ।
ਵਿਹਲਾ ਪਿਆ ਰਹੂ, ਨਾਲੇ ਕੱਖ ਹੋਣਗੇ। ਵਿਹਲਾ ਰਹੂਗਾ।
ਤੇ ਹੁਣ ਜਿਹੜੇ ਵਿੱਚ ਗੰਢੇ ਲਾਏ ਆ, ਜਿੰਨਾ ਕੱਦੂਆਂ ਤੇ ਖਰਚਾ ਹੋਣਾ, ਇਹ ਗੰਢੇ ਕੋਈ ਥੋੜ੍ਹਾ ਬਹੁਤਾ ਕਮਾਈ ਦੇਣਗੇ, ਹਾਂ ਪੂਰਾ ਪੱਲਾ ਕਰ ਦੇਣਗੇ।
ਪੂਰਾ ਕਰ ਜਾਣਗੇ। ਤੇ ਕਿਹੜੀ ਵੈਰਾਈਟੀ ਹੈ ਬਾਈ ਗੰਢਿਆਂ ਦੀ ਇਹ?
ਇਹ ਟਾਕੀ 821 ਹੈ ਬਈ।
ਠੀਕ ਹੈ, ਆਏ ਵਾਰੀ ਬਾਈ ਚੇਂਜ ਕਰਦੇ ਹੋ?
ਨਹੀਂ, ਆਪਾਂ ਟਾਕੀ 821 ਲਾਉਣੇ ਹੁੰਦੇ ਆ ਇਹ ਵਾਰੀ।
ਅੱਛਾ, ਸਟਾਰਟਿੰਗ ਤੋਂ ਪਹਿਲਾਂ
ਹਾਂ, ਤੇ ਰਾਂਝਾ ਹੀ ਕੱਦੂ ਲਾਉਣੇ ਹੁੰਦੇ ਆ।
ਰਾਂਝਾ ਕੱਦੂ। ਤੇ ਇਹ ਬਾਈ ਕਿੰਨਾ ਹੈਗਾ ਥਾਂ ਲਾਇਆ ਜਿਹੜਾ?
ਹਾਂ, ਮੇਰੇ ਕੋਲੇ ਆਹ ਕੱਦੂ ਦਾ 1.5 ਕਿੱਲਾ।
1.5 ਕਿੱਲਾ।
ਹਾਂ
ਜੇ ਗੱਲ ਕਰਕੇ ਗੁਰਵਿੰਦਰ 1.5 ਕਿੱਲੇ ਦੇ ਵਿੱਚੋਂ ਮੰਨ ਕੇ ਚੱਲੋ ਜੇ ਤੁਸੀਂ ਆਹ ਗੰਢੇ ਆ ਹੁਣ ਜਿਵੇਂ ਕਿੰਨੇ ਕੁ ਦੇ ਆ ਵੱਟਾਂ ਵੱਟਾਂ ਤੋਂ ਕਿੰਨਾ ਕੁ ਜੇ ਅੰਦਾਜ਼ਾ ਕੁ ਲਾਈਏ ਵੀ ਇਹਦਾ ਖਰਚਾ ਪੂਰਾ ਕਰਕੇ ਥੋੜ੍ਹਾ ਪ੍ਰੋਫਿਟ ਵੀ ਹੋਊਗਾ,
ਹਾਂ, ਨਹੀਂ ਜਿਹੜੇ ਵਿੱਚ ਸਬਜ਼ੀ ਹੈ ਇਹ ਪ੍ਰੋਫਿਟ ਨਹੀਂ ਇਹਦਾ, ਮੰਨ ਲਓ ਵੀ ਕੋਈ 30-40 ਹਜ਼ਾਰ ਦੇ, ਕੋਈ 20 ਹਜ਼ਾਰ ਦੇ, ਬਸ ਮਤਲਬ ਖਰਚੇ ਪਾਣੀ ਵਾਸਤੇ ਹੈ।
ਖਰਚਾ ਪਾਣੀ ਇਹ ਪੂਰਾ ਕਰ ਦੂਗੀ।
ਹਾਂ, ਖਰਚੇ ਪਾਣੀ ਵਾਸਤੇ ਹੀ ਇਹਦਾ।
ਜਿਹੜੇ ਹੁਣ ਤੁਸੀਂ ਇਹ ਕੱਦੂ ਲਾਏ ਆ ਅੱਜ ਬਈ, ਇਹ ਹੁਣ ਵੱਲਾਂ ਤਿਆਰ ਹੋ ਗਈਆਂ ਬਾਈ ਇਹ?
ਹਾਂ, ਇਹ ਕੱਦੂਆਂ ਦੀਆਂ ਵੱਲਾਂ ਮਤਲਬ ਵੀ ਆਪਣੀਆਂ ਜਿਹੜੀਆਂ ਹੋਈਆਂ ਪਈਆਂ, ਸਮਝ ਲਓ ਵੀ ਆਹ ਤੇ ਆਹ ਕੱਦੂਆਂ ਦੀਆਂ ਵੱਲਾਂ।
ਅੱਛਾ, ਆਹ ਜਿਹੜੀਆਂ ਵੇਖ ਲਓ ਦਰਸ਼ਕੋ ਇਧਰ ਕੱਦੂਆਂ ਦੀਆਂ ਵੱਲਾਂ ਜਿਹੜੀਆਂ ਐਡੀਆਂ ਐਡੀਆਂ ਹੋ ਗਈਆਂ।
ਹਾਂ,
ਤੇ ਇਹਨੂੰ ਹੁਣ ਬਾਈ ਕੋਰੇ ਤੋਂ ਬਚਾਉਣ ਵਾਸਤੇ ਇਹ?
ਇਹ ਠੰਡ ਤੋਂ ਬਚਾਉਣ ਵਾਸਤੇ ਆਪਾਂ ਲਿਫਾਫਾ ਪਾਇਆ, ਨਹੀਂ ਤਾਂ ਠੰਡ ਇਹਨਾਂ ਨੂੰ ਮਾਰ ਦਿੰਦੀ ਹੈ ਨਾ ਕੱਦੂਆਂ ਨੂੰ।
ਠੀਕ ਹੈ।
ਤੇ ਇਹ ਇਸ ਤਰੀਕੇ ਨਾਲ ਵੱਲਾਂ ਜਿਹੜੀਆਂ ਆਪਣੀਆਂ
ਅੱਛਾ, ਆਹ ਵੱਲਾਂ ਹੁਣ ਜਾਣੀ ਕਿ ਪੂਰੀਆਂ ਇਹ ਸੇਫ ਆ ਗਈਆਂ।
ਮਚਾ ਸੇਫ ਆ ਹੁਣ ਇਹਦੇ 'ਚ।
ਅੱਛਾ, ਇਦੋਂ ਬਾਅਦ ਇਹ ਬਾਈ ਹੁਣ ਮੰਨ ਕੇ ਚਲੋ ਆ ਕਦੋਂ ਲਾ ਦੇਣਾ?
ਇਹ ਆਪਾਂ ਮੌਸਮ ਤੇ ਦੇਖਾਂਗੇ ਬਈ। ਪਿਛਲੀ ਵਾਰ ਤਾਂ ਫਰਵਰੀ ਨੂੰ ਲਾਹਤਾ ਸੀਗਾ, 25-26 ਜਨਵਰੀ ਨੂੰ ਲਾਹਤਾ ਸੀਗਾ।
ਹੂੰ। ਅੱਛਾ।
ਤੇ ਐਤਕੀ ਦੇਖੋ, ਐਤਕੀ ਤਾਂ ਹੁਣ ਗਰਮੀ ਪਈ ਜਾਂਦੀ ਹੈ ਸਮਾਂ ਦੀ, ਠੰਡ ਦੇਖੋ ਲੰਮੀ ਚੱਲਦੀ ਹੈ, ਕੀ ਕਹਿੰਦੀ ਹੈ ਇਹ, ਉਦੋਂ ਮੌਸਮ ਤੇ ਦੇਖਾਂਗੇ ਡਿਪੈਂਡ ਕਦੋਂ ਲਊਗਾ ਜੀ।
ਹੂੰ। ਠੀਕ ਆ। ਤੇ ਇਹ ਕਿੰਨੇ ਦਿਨਾਂ ਦੀ ਫਸਲ ਹੁੰਦੀ ਹੈ ਕੱਦੂਆਂ ਦੀ ਇਦੋਂ ਬਾਅਦ ਜੋ ਤਿਆਰ ਹੋ ਗਈ ਇਹ?
ਕੱਦੂਆਂ ਦੀ ਫਸਲ ਤਾਂ ਹੈਗੀ ਲੰਮੀ, ਮਤਲਬ ਵੀ ਜਿਹੜੀ ਤਰਾਈ ਹੈ ਉਹ 60 ਦਿਨਾਂ ਬਾਅਦ ਹੋਊਗੀ ਲਾਉਣ ਤੋਂ 60 ਦਿਨਾਂ, ਜਾਣੀ ਕਿ ਇਹ ਜਨਵਰੀ 'ਚ ਤਰਾਈ ਹੋਣ ਲੱਗ ਜੂਗੀ।
ਇਹ ਤੜਾਈ ਜਨਵਰੀ ਚ।
ਹਾਂ,
ਕੀ ਰੇਟ ਹੁੰਦਾ ਬਾਈ ਜਨਵਰੀ ਚ ਉਦੋਂ?
ਜਨਵਰੀ 'ਚ ਬਈ ਰੇਟ ਦਾ ਕੋਈ ਪੱਕਾ ਨਹੀਂ ਹੁੰਦਾ ਕਿਉਂਕਿ ਕੱਚੇ ਸੌਦੇ ਆ।
ਹੂੰ।
ਪਿਛਲੀ ਵਾਰ ਤਾਂ ਘਾਟਾ ਹੀ ਪਾ ਕੇ ਗਏ ਆ, ਹਾਂ, ਤੇ ਜੇ 10-20 ਰੁਪਏ 30 ਰੁਪਏ ਇਹਦਾ ਮੌਕੇ ਦਾ ਰੇਟ ਆ, ਕੋਈ ਪਤਾ ਨਹੀਂ ਰੇਟ ਦਾ।
ਅੱਛਾ, ਕੋਈ ਪਤਾ ਨਹੀਂ, ਵੱਧ ਵੀ ਸਕਦਾ ਘੱਟ ਵੀ ਸਕਦਾ,
ਜੇ ਵੱਧ ਗਏ ਤਾਂ ਬੱਲੇ ਬੱਲੇ ਹੋਏ ਨੇ, ਜੇ ਘੱਟ ਗਏ ਤਾਂ ਫਿਰ ਥੱਲੇ ਥੱਲੇ।
ਫਿਰ ਥੱਲੇ ਥੱਲੇ ਵੀ ਹੋ ਜਾਂਦੀ ਹੈ।
ਹਾਂ, ਨਹੀਂ ਸਬਜ਼ੀ ਦਾ ਕੋਈ ਸਬਜ਼ੀ ਦਾ ਤਾਂ ਐਂ ਆ ਬਈ, ਅੱਜ ਸੁਬਾਹ ਟਿੰਡੇ ਲੈ ਗਏ 28 ਰੁਪਏ ਵਿਕੇ, ਜਿਵੇਂ ਕੱਲ੍ਹ ਲੈ ਗਏ ਸੀ ਅਸੀਂ, ਤੇ ਮਗਰੋਂ 3 ਰੁਪਏ ਰਹਿ ਗਏ, 4 ਹੀ ਰਹਿ ਗਏ, 2 ਘੰਟੇ ਬਾਅਦ ਹੀ ਰੇਟ ਡਿੱਗ ਪਿਆ।
ਸਬਜ਼ੀ ਦਾ ਕੋਈ ਭੇਤ ਨਹੀਂ। ਹੂੰ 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 ਕੋਈ ਪਤਾ ਨਹੀਂ ਇਹਦਾ ਰੇਟ ਦਾ। 2 ਘੰਟੇ। ਤੇ ਕਿੰਨੇ ਵਜੇ ਬਾਈ ਮੰਡੀ 'ਚ ਕਿੰਨੇ ਵਜੇ ਜਾ ਵੜਦਾ ਸੁਬਾਹ?
ਮੰਡੀ 'ਚ ਤਾਂ ਅਸੀਂ ਉੱਠ ਖੜ੍ਹਦੇ ਨੇ 2 ਵਜੇ ਬਈ, ਤੇ 3 3:30 ਵਜੇ ਨੂੰ ਪਹੁੰਚ ਜਾਂਦੇ ਉੱਥੇ।
ਸੌਂਦੇ ਕਿਹੜੇ ਵੇਲੇ ਫਿਰ ਬਾਈ?
ਸੌਂਦੇ ਸੁੰਦੇ ਨਹੀਂ ਸਬਜ਼ੀ ਵਾਲਾ ਬੰਦਾ, ਸੌਂਦਾ ਸੁੰਦਾ ਨਹੀਂ ਗਾ।
ਹੈਂ, ਜਮਾਂ ਨਹੀਂ ਸੌਂਦਾ।
10-11 ਰਾਤ ਨੂੰ ਵੱਜ ਜਾਂਦੇ ਆ, ਤੇ 2-2:30 ਵਜੇ ਸੁਬਾਹ ਉੱਠ ਖੜਦਾ ਬੰਦਾ।
ਹੂੰ। ਇਕੱਲਾ ਐਂ ਸੋਹਣਾ ਲੱਗਦਾ ਵੀ ਭਾਈ ਸਬਜ਼ੀ 'ਚ ਪੈਸੇ ਬਹੁਤ ਬਣਦੇ ਆ,
ਇਕੱਲਾ ਬਸ ਜਦੋਂ ਜਾਂਦਾ ਬੰਦਾ ਪੁਲੀ 'ਤੇ ਬੈਠਾ ਅਗਲਾ ਕਹਿੰਦਾ ਰਹੋ ਪੱਤੇ ਭਰ ਕੇ ਲੈ ਗਿਆ, ਤੇ ਗਾਂਹ ਐ ਨਹੀਂ ਪਤਾ ਰੇਟ ਨਾ ਮਿਲੇ।
ਪੈਸੇ ਭਰ ਕੇ ਲੈ ਗਿਆ ਨਾ, ਫਿਰ ਮਿਹਨਤ ਵੀ ਗਈ ਸਾਰੀ ਹੈ।
ਮਿਹਨਤ ਵੀ ਗਈ। ਹਾਂ,
ਉਦੋਂ ਫਿਰ ਉਹਦਾ ਦਿਲ ਵੀ ਟੁੱਟ ਜਾਂਦਾ, ਕਿਤੇ ਉਦਾਸ ਵੀ ਹੁੰਦਾ।
ਦਿਲ ਤਾਂ ਬਈ ਟੁੱਟਦਾ ਹੀ ਆ। ਇਹ ਆਏ ਆ ਵੀ ਸਬਜ਼ੀ ਦਾ ਮਗਰ ਪੈਣਾ ਪੈਂਦਾ ਬਈ, ਕਦੇ ਵਾਧੇ ਕਦੇ ਘਾਟੇ, ਕਦੇ ਪੂਰਾ ਕਰ ਜਾਂਦੀ ਹੈ, ਕਦੇ ਫਾਇਦਾ ਕਰ ਜਾਂਦੀ ਹੈ, ਕਦੇ ਨੁਕਸਾਨ ਵੀ ਕਰ ਜਾਂਦੀ ਹੈ।
ਹੂੰ। ਠੀਕ ਹੈ,
ਵੀ ਆਪਣਾ ਐਂ ਨਹੀਂ ਵੀ ਇੱਕ ਸਾਲ ਛੱਡ ਕੇ ਤੇ ਆਪਾਂ ਰਾਜੇ ਬਣ ਜਾਂਗੇ ਜਾਂ ਇੱਕ ਸਾਲ ਲਾ ਕੇ, ਇਹ ਤਾਂ ਇਹਦੇ ਮਗਰ ਪੈਣਾ ਪੈਂਦਾ ਸਬਜ਼ੀ ਦੇ, ਤੇ ਫਿਰ ਜਾ ਕੇ ਕਦੇ ਮੰਨ ਲਓ ਵੀ ਖਰਚੇ ਪੱਲੇ ਪੂਰੇ ਹੁੰਦੇ ਆ, ਨਹੀਂ ਤਾਂ ਕਦੇ ਘਾਟਾ ਕਦੇ ਵਾਧਾ।
ਠੀਕ ਹੈ। ਹਰ ਸਾਲ ਇਹ ਯਾਨੀ ਕਿ ਆਲੂਆਂ ਨੂੰ ਤੁਰਿਆ ਹੀ ਆਓ, ਮਗਰ ਪੈਣਾ ਪੈਂਦਾ। ਠੀਕ ਹੈ, ਠੀਕ ਹੈ। ਜੇ ਗੱਲ ਕਰਕੇ ਬਈ ਰੇਹ ਸਪਰੇ ਦੀ ਹਨਾ, ਜ਼ਿਆਦਾਤਰ ਸੁਣਨ ਚ ਆਉਂਦਾ, ਕਹਿੰਦੇ ਬਈ ਯਾਰ ਵੀ ਬਹੁਤ ਰੇਹਾਂ ਸਪਰੇਆਂ ਕਰਕੇ ਤਿਆਰ ਕਰਦੇ ਆ ਹਨਾ ਸਬਜ਼ੀਆਂ, ਹੁਣ ਖਾਣਾ ਤਾਂ ਪੈਂਦਾ ਹੀ ਆ ਬਈ ਹਨਾ।
ਹਾਂ ਬਿਲਕੁਲ ਬਈ।
ਤੇ ਤੁਸੀਂ ਕਿਹੜਾ ਪ੍ਰੋਡਕਟ ਤਿਆਰ ਬਾਇਓ ਦਾ ਕਰਦੇ ਆ ਜਾਂ?
ਨਹੀਂ ਇਹਦੇ 'ਚ ਐਂ ਆ ਬਈ, ਕਣਕ ਝੋਨੇ ਨਾਲੋਂ ਘੱਟ ਹੁੰਦੇ ਇਹ 'ਤੇ ਹੁੰਦੀ ਆ, ਮਤਲਬ ਕਣਕ ਝੋਨੇ ਨਾਲੋਂ ਤਾਂ ਕੈਮੀਕਲ ਸਬਜ਼ੀ ਦੇ ਬਹੁਤ ਘੱਟ ਆ।
ਹੂੰ। ਠੀਕ ਹੈ, ਹੁੰਦੀ ਹੈ
ਜਿਵੇਂ ਨਾ ਇਹਦੇ 'ਤੇ ਮੈਂ ਜਿਹੜੇ ਕੀਤੇ IPL ਦੇ ਕੀਤੇ ਆ, ਜਿੰਨੇ ਵੀ ਗਰੋਥ ਪ੍ਰਮੋਟਰ ਕੀਤੇ ਜਾਂ ਸੁੰਡੀ ਵਾਲੇ ਕੀਤੇ, ਜਿਵੇਂ ਦਮਨ ਹੋ ਗਿਆ, ਬੈਕਟਵੈਪ ਹੋ ਗਿਆ, IPL ਦਾ 5 ਹੋ ਗਿਆ, ਉਹਦੇ 'ਤੇ ਸਪੈਸ਼ਲ ਕੰਪਨੀ ਦਾ ਲਿਖਿਆ ਬਾਇਓ ਦੇ ਵਿੱਚ।
ਬਹੁਤ ਘੱਟ ਆ। ਹੂੰ। ਬਾਇਓ ਦੇ ਵਿੱਚ।
ਤੇ ਆਪਾਂ ਜਿਹੜੀ ਯੂਰੀਆ ਪਾਈ ਇਹਦੇ 'ਚ ਬਈ, ਉਹ ਆਪਾਂ ਕੱਦੂਆਂ ਦੇ ਵਿੱਚ ਹਜੇ ਪਾਈ ਨਹੀਂ ਗੀ, ਸਟਾਰਟ ਨਹੀਂ ਕੀਤੀ।
ਹੂੰ। ਠੀਕ ਹੈ, ਸਟਾਰਟ ਨਹੀਂ ਕੀਤੀ।
ਤੇ ਜੇ ਪਾਈ ਤਾਂ ਅਸੀਂ ਇੱਕ ਅੱਧਾ ਗੱਟਾ ਪਾਵਾਂਗੇ, ਤਾਂ ਦੋ ਪਾ ਦਾਂਗੇ, ਚੱਲ ਮੰਨ ਕੇ ਚਲੋ ਤਿੰਨ ਪਾਤੇ।
ਹੂੰ ਹੂੰ।
ਕਣਕ 'ਚ ਤਾਂ ਆਪਾਂ ਚਾਰ ਪਾਤੇ, ਮੈਗਜ਼ੀਨਾਂ ਕਰਤੀਆਂ, 12 63 ਕਰਤੇ, ਮੈਨਕੋਜੋਬ ਕਰਤੇ, ਕਾਰੋਡਾਈਜ਼ਮ ਕਰਤਾ, ਇਹ ਤੋਂ ਪਹਿਲਾਂ ਹੀ ਕਰਤਾ।
ਜ਼ਿਆਦਾ ਕਰਦੇ।
ਅੱਜ 35 ਦਿਨਾਂ ਦੀ ਕਣਕ ਹੋਈ ਹੈ, ਤੇ ਪਾਣੀ ਲਾਉਣ ਤੋਂ ਪਹਿਲਾਂ ਯੂਰੀਆ ਦਾ ਗੱਟਾ ਗੱਟਾ ਪਾਤਾ ਲੋਕਾਂ ਨੇ।
ਹੂੰ ਹੂੰ। ਮੀਂਹ ਦਾ ਕਿੰਨਾ ਕੁ ਨੁਕਸਾਨ ਹੁੰਦਾ ਕੱਦੂਆਂ ਨੂੰ ਬਈ?
ਮੀਂਹ ਦਾ ਬਈ ਪੂਰਾ ਹੀ ਨੁਕਸਾਨ ਆ, ਜੇ ਮੀਂਹ ਆ ਗਿਆ ਤਾਂ
ਪਾਣੀ ਖੜ ਗਿਆ ਜੇ ਵੱਲ ਖਤਮ।
ਪਾਣੀ ਖੜ ਗਿਆ, ਵੱਲ ਖਤਮ। ਹਾਂ,
ਨਾਰਮਲ ਮਾੜਾ ਮੋਟਾ ਕੁਛ ਨਹੀਂ ਕਰਦਾ ਫਿਰ ਤਾਂ ਠੀਕ ਹੈ, ਫਿਰ ਵੱਲ ਖਤਮ ਹੈ।
ਨਾਰਮਲ ਵੀ ਜੇ ਨਿਕਲ ਗਿਆ ਫਿਰ ਤਾਂ ਠੀਕ ਹੈ, ਜੇ ਖੜਾ ਰਿਹਾ ਫਿਰ ਇਹ ਖਰਾਬ ਕਰਦਾ, ਫਿਰ ਵੱਲ ਖਤਮ।
ਤੇ ਇਹਦੇ ਕਰਕੇ ਵੀ ਬਿੱਡਾਂ ਤੇ ਕੋਸ਼ਿਸ਼ ਕਰੋ ਲਾਉਣ ਦੀ।
ਹਾਂ, ਚਾਹੇ ਆਹ ਵੱਟਾਂ 'ਤੇ ਲਾਈਏ ਵੀ ਵੱਟਾਂ ਚੋਂ ਇੱਕ ਤਾਂ ਪਾਣੀ ਕੱਢਣਾ ਸੌਖਾ, ਜੇ ਨਹੀਂ ਤਾਂ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਬਈ ਸਬਜ਼ੀ ਵਾਲੇ ਵਾਹਣ ਦੇ ਵਿੱਚ ਜਿਹੜੇ ਵਾਹਣ 'ਚ ਆਪਾਂ ਸਬਜ਼ੀ ਲਾਉਣਾ, ਵਾਹਣ ਉੱਚਾ ਹੀ ਹੋਵੇ।
ਹੂੰ। ਵਾਹਣ ਉੱਚਾ ਹੀ ਹੋਣਾ ਚਾਹੀਦਾ।
ਅਤੇ ਦੂਜੀ ਗੱਲ ਇਹ ਹੈ ਬਈ ਜਿਹੜੇ ਇਹ ਬਰਸਾਤੀ ਆ, ਇਹ ਮਤਲਬ ਵੀ ਹੁਣ ਤਾਂ ਮੀਂਹ ਨਹੀਂ ਆਉਂਦੇ, ਇਹ ਗਾਂਹ ਜੁਲਾਈ ਅਗਸਤ 'ਚ ਮੀਂਹ ਸਟਾਰਟ ਹੁੰਦਾ, ਜੂਨ ਜੁਲਾਈ 'ਚ, ਉਦੋਂ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ।
ਹੂੰ। ਜੂਨ ਜੁਲਾਈ 'ਚ। ਹੂੰ ਹੂੰ।
ਹੁਣ ਤਾਂ ਮੀਂਹ ਬਹੁਤ ਘੱਟ ਹੁੰਦੇ ਆ, ਮੀਂਹ ਘੱਟ ਪੈਂਦੇ ਆ।
ਠੀਕ ਆ। ਤੇ ਇਹ ਆ ਬਾਈ ਕੱਦੂਆਂ ਦੀ ਫਸਲ ਤੇ ਵਿੱਚ ਬਾਈ ਗੰਢੇ ਲਾਈ ਬੈਠਾ, ਤੇ ਹੋਰ ਵੀ ਇਹ 'ਚ ਕੋਈ ਲਾ ਸਕਦਾ ਬੰਦਾ ਕਿ ਦੋ ਫਸਲ
ਇਹ ਨਹੀਂ, ਇਹਦੇ 'ਚ ਆਪਾਂ ਕੱਦੂਆਂ ਦੇ ਵਿੱਚ ਆਪਾਂ ਉਹ ਫਸਲ ਲਾ ਸਕਦੇ ਜਿਹੜੀ 60 ਦਿਨਾਂ 'ਚ ਤਿਆਰ ਹੋ ਜੇ, ਜਿਵੇਂ ਗੋਭੀ ਹੋ ਗਈ, ਕੱਦੂ ਹੋ ਗਿਆ, ਹਰਾ ਮਟਰ ਹੋ ਗਿਆ।
ਜਿਹੜੀ 60 ਦਿਨਾਂ ਦੇ? ਠੀਕ ਆ।
ਮਟਰ ਵੀ ਜੇ ਆਪਾਂ 75 ਕੁ ਦਿਨਾਂ ਤੋਂ ਤੁੜਾਈ ਕਰਾਂਗੇ ਤਾਂ 80-90 ਦਿਨਾਂ 'ਚ ਖਤਮ ਹੋ ਜਾਂਦਾ।
ਹੂੰ।
ਅਤੇ ਇਹ ਜਿਹੜੇ ਕੱਦੂ ਆਪਣੇ 80-90 ਉਹ ਜਗ੍ਹਾ 'ਤੇ ਜਾਂਦੇ ਜਾਂਦੇ ਲਈ ਜਾਂਦੇ ਆ, 80-90 ਦਿਨ ਲੈ ਜਾਂਦੇ ਆ।
ਲੈ ਹੀ ਜਾਂਦੇ। ਇੱਕ ਬਾਈ ਤੁਸੀਂ ਦੱਸਿਆ ਸੀਗਾ 3G 2G cutting ਦਾ ਹਨਾ ਕੱਦੂਆਂ 'ਚ, ਉਹਦਾ ਕਿੰਨਾ ਕੁ ਫਾਇਦਾ ਹੁੰਦਾ ਬਾਈ?
ਹਾਂ ਵੀ ਉਹਦਾ ਐਂ ਹੁੰਦਾ ਬਈ ਇਹ ਹੈ ਗਾਂਹ ਹੋ ਗਈ 3G2 cutting ਜਾ ਕੇ ਫਰਵਰੀ ਮਾਰਚ 'ਚ, ਫਰਵਰੀ ਮਾਰਚ, ਕਿਉਂਕਿ ਉਦੋਂ ਕਈ ਵਾਰੀ ਨਾ ਸਿੰਗਲ ਡਾਹਣੀ ਵਧਣ ਲੱਗ ਜਾਂਦੀ ਹੈ।
ਫਰਵਰੀ ਮਾਰਚ ਆਹ ਜਿਵੇਂ ਘਰਾਂ 'ਚ ਕਹਿ ਦਿੰਦੇ ਕੱਦੂ ਤਾਂ ਲੱਗਦੇ ਨਹੀਂ, ਵੱਲ ਵਧੀ ਜਾਂਦੇ ਆ।
ਕੱਦੂ ਤਾਂ ਲੱਗਦੇ ਨਹੀਂ, ਹਾਂ, ਤੇ ਉਹ ਮੂਹਰੋਂ ਟੂਸਾ ਤੋੜਨਾ ਤੇ ਉਹਦੀ ਆਪਾਂ ਕਟਿੰਗ ਕਰਨੀ ਪੈਂਦੀ ਤਾਂ ਕਿ ਜਿਹੜੀ ਸਿੰਗਲ ਡਾਹਣੀ ਦੀ ਆਪਾਂ ਗਰੋਥ ਕਰਕੇ ਉਹਦਾ ਪਿਛਲੇ ਪਾਸੇ ਫਟਾਰਾ ਕਰਾ ਲਈਏ।
ਠੀਕ ਹੈ।
ਉਹਦੇ 'ਚ ਮੇਲ ਤੇ ਫੀਮੇਲ ਆਪਾਂ ਨੂੰ ਦੇਖਣੇ ਪੈਂਦੇ ਆ ਵੀ ਜੇ ਆਪਣੀ ਮੇਲ ਡਾਹਣੀ ਆ ਤਾਂ ਉਹ ਆਪਾਂ ਨੂੰ ਉਸ ਹਿਸਾਬ ਨਾਲ ਕਟਿੰਗ ਕਰਨੀ ਪੈਂਦੀ ਹੈ।
ਕਟਿੰਗ ਹੋ ਜਾਂਦੀ ਹੈ ਨਾ।
ਹਾਂ
ਤੇ ਠੀਕ ਆ ਦੋਸਤੋ, ਇਹ ਹੈਗਾ ਬਾਈ ਕੱਦੂਆਂ ਦੀ ਜਿਹੜੀ ਹੈਗੀ ਆ ਜਾਣਕਾਰੀ ਹੈ ਨਾ, ਬੀ ਵੀ ਦੱਸਤਾ ਤੁਹਾਨੂੰ ਸਾਰਾ। ਤੇ ਬਾਕੀ ਜਿਹੜੀ ਫਸਲ ਵਿੱਚ ਲਾ ਸਕਦੇ ਆ, ਜਿਵੇਂ ਬਹੁ ਭਾਤੀ ਖੇਤੀ ਕਹਿ ਦਿੰਦੇ ਆ ਨਾ, ਉਹ ਤੁਸੀਂ ਕੋਈ ਵੀ ਕਰ ਸਕਦੇ ਜਿਹੜਾ ਗੁਰਵਿੰਦਰ ਨੇ ਦੱਸਿਆ।
ਹਾਂ।
ਤੇ ਬਾਕੀ ਬਾਈ ਗੁਰਵਿੰਦਰ ਦਾ ਚੈਨਲ ਆ ਆਪਣੀ ਖੇਤੀ, ਜੇ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਆਪਣੀ ਖੇਤੀ ਚੈਨਲ ਨੂੰ ਫੇਸਬੁੱਕ ਤੇ YouTube ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਆ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰ ਦਿਓ। ਧੰਨਵਾਦ।